Welcome or welcome back to my channel. B A semester six Punjabi ਲਾਜ਼ਮੀ ਦਾ ਚੈਪਟਰ ਨੰਬਰ ਗਿਆਰਾਂ ਅੱਜ ਕਰਾਂਗੇ, ਪੰਜਾਬ ਦੀਆਂ ਲੋਕ ਕਲਾਵਾਂ। ਇਸ ਤੋਂ ਪਹਿਲਾਂ ਜਿਹੜੇ ਚੈਪਟਰ ਨੇ ਕੰਪਲੀਟ ਹੋ ਚੁੱਕੇ ਨੇ, ਪਲੇਲਿਸਟ ਬਣੀ ਹੋਈ ਹੈ, ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਪਾ ਦਾਂਗੀ ਤੇ ਕਮੈਂਟ ਬਾਕਸ ਦੇ ਵਿੱਚ ਵੀ ਪਿੰਨ ਕਰ ਦਾਂਗੀ। ਨਾਲ ਹੀ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, because ਤੁਹਾਡੇ ਸਪੋਰਟ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਪੰਜਾਬ ਦੀਆਂ ਲੋਕ ਕਲਾਵਾਂ ਜਿਹੜੀਆਂ ਨੇ, ਇਹ ਨਿਬੰਧ ਲਿਖਿਆ ਹੋਇਆ ਡਾਕਟਰ ਜੀਤ ਸਿੰਘ ਜੋਸ਼ੀ ਦਾ ਅਤੇ ਇਸ ਵਿੱਚ ਨਿਬੰਧਕਾਰ ਨੇ ਪੰਜਾਬੀ ਦੀਆਂ ਭਿੰਨ ਭਿੰਨ ਲੋਕ ਕਲਾਵਾਂ ਸੰਬੰਧੀ ਭਰਪੂਰ ਜਾਣਕਾਰੀ ਨੂੰ ਵਿਸ਼ੇ ਦੇ ਰੂਪ 'ਚ ਲਿਆ। ਤਾਂ ਦੇਖੋ, ਚੈਪਟਰ ਦਾ ਨਾਮ ਕੀ ਹੈ? ਪੰਜਾਬ ਦੀਆਂ ਲੋਕ ਕਲਾਵਾਂ। ਤਾਂ ਓਬਵੀਅਸਲੀ ਇਸ ਦੇ ਵਿੱਚ ਲੋਕ ਕਲਾਵਾਂ ਦਾ ਹੀ ਜ਼ਿਕਰ ਕੀਤਾ ਜਾਊਗਾ। ਇਹਨਾਂ ਲੋਕ ਕਲਾਵਾਂ ਵਿੱਚ ਪੰਜਾਬ ਦੀਆਂ ਤਰਖਾਣ, ਲੁਹਾਰ, ਘੁਮਿਆਰ ਜਾਤੀ ਕਲਾ, ਬੁਣਾਈ ਕਢਾਈ ਦੀ ਕਲਾ, ਫੁਲਕਾਰੀ ਕਲਾ, ਹਰ ਨਿੱਕੀ ਨਿੱਕੀ ਛੋਟੀ ਛੋਟੀ ਜਿਹੜੀ ਵੀ ਘਰੇਲੂ ਕਲਾਵਾਂ ਨੇ, ਉਹਨਾਂ ਦੇ ਬਾਰੇ ਸਾਨੂੰ ਜਿਹੜਾ ਹੈ ਦੱਸਿਆ ਗਿਆ। ਠੀਕ ਹੈ, ਤਾਂ ਮੇਨ ਆਪਾਂ ਨੇ ਇਹ ਲਾਈਨਾਂ ਬਣਾ ਕੇ ਲਿਖਣੀਆਂ। ਉਸ ਤੋਂ ਬਾਅਦ ਦੇ ਵਿੱਚ ਕੀ ਹੈ? ਪੰਜਾਬੀ ਲੋਕ ਕਲਾ ਦੀ ਪ੍ਰਾਚੀਨਤਾ। ਹੁਣ ਇਹ ਕਿੱਥੋਂ ਤੋਂ ਲੋਕ ਕਲਾਵਾਂ ਨੇ ਜਿਹੜੀਆਂ ਆਈਆਂ ਨੇ? ਪੰਜਾਬ ਦੀ ਲੋਕ ਕਲਾ ਪੰਜਾਬੀ ਸੱਭਿਆਚਾਰ ਜਿੰਨੀ ਹੀ ਪੁਰਾਣੀ ਹੈ, ਵੀ ਜਦੋਂ ਤੋਂ ਪੰਜਾਬੀ ਸੱਭਿਆਚਾਰ ਹੈ ਉਦੋਂ ਤੋਂ ਹੀ ਪੰਜਾਬ ਦੀਆਂ ਲੋਕ ਕਲਾਵਾਂ ਨੇ ਜਨਮ ਲੈਣਾ ਸਟਾਰਟ ਕਰਤਾ ਸੀ। ਪਰ ਇੱਥੋਂ ਦੇ ਭੂਗੋਲਿਕ ਇਤਿਹਾਸਿਕ ਕਾਰਨਾਂ ਕਰਕੇ ਇਸ ਨੂੰ ਵਿਕਸਿਤ ਹੋਣ ਦੇ ਬਹੁਤੇ ਮੌਕੇ ਨਹੀਂ ਮਿਲੇ। ਦੇਖੋ, ਕਿੰਨੇ ਸਾਰੇ ਇੱਥੇ ਹਮਲਾਵਰ ਆਉਂਦੇ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਜਿਹੜਾ ਸੀ ਪ੍ਰਵੇਸ਼ ਦੁਆਰ ਰਿਹਾ ਹੈਗਾ। ਜਿੰਨੇ ਵੀ ਹਮਲਾਵਰ ਆਏ ਨੇ, ਉਹ ਪੰਜਾਬ ਦੇ ਰਸਤਿਆਂ ਤੋਂ ਨਦੀਆਂ ਨੂੰ ਪਾਰ ਕਰਕੇ ਪੰਜਾਬ ਦੇ ਰਸਤੇ 'ਚ ਐਂਟਰ ਹੋਏ ਨੇ। ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਇਹ ਦਿੱਲੀ ਦਿੱਲੀ ਦੇ ਵੱਲ ਜਿਹੜਾ ਸੀ ਕੂਚ ਕਰਦੇ ਹੁੰਦੇ ਸੀ। ਗਜਨਵੀ ਵੀ ਆਇਆ, ਇਹ ਵੀ ਪੰਜਾਬ ਦੇ ਰਸਤੇ ਤੋਂ ਆਇਆ। ਤਾਂ ਕਹਿਣ ਦਾ ਮਤਲਬ ਇੱਥੇ ਜਦੋਂ ਹਮਲੇ ਹੁੰਦੇ ਰਹੇ ਨੇ ਤਾਂ ਇੱਥੋਂ ਦੇ ਲੋਕ ਜਿਹੜੇ ਸੀਗੇ ਆਪਣੀਆਂ ਕਲਾਵਾਂ ਨੂੰ ਜ਼ਿਆਦਾ ਵਿਕਸਿਤ ਨਹੀਂ ਕਰ ਪਾਏ, ਕਿਉਂਕਿ ਬਾਕੀ ਦੇ ਜਿਹੜੇ ਜਿੰਨੇ ਵੀ ਹਮਲਾਵਰ ਆਏ ਨੇ, ਉਹਨਾਂ ਨੇ ਆਪਣੀ ਜਿਹੜੀ ਇੱਥੇ ਸੰਸਕ੍ਰਿਤੀ, ਆਪਣਾ ਜਿਹੜਾ ਧਰਮ ਹੈ ਫੈਲਾਉਣਾ ਸਟਾਰਟ ਕਰਤਾ ਸੀ। ਪੰਜਾਬ ਦੇ ਕਲਾਕਾਰਾਂ ਨੇ ਪੰਜਾਬ ਦੇ ਕਲਾਕਾਰਾਂ ਨਾਲੋਂ ਬਹੁਤੇ ਯੋਧੇ ਅਤੇ ਭਗਤ ਹੀ ਇੱਥੇ ਪੈਦਾ ਹੋਏ ਨੇ। ਬੇਸ਼ੱਕ ਕਲਾ ਮਨੁੱਖੀ ਹਿਰਦੇ ਦੇ ਅੰਦਰਲਾ ਸੋਚ ਅਤੇ ਸੱਚ ਦਾ ਸਹਿਜ ਪ੍ਰਕਾਸ਼ ਕਰਦੀ ਹੈ, ਪਰ ਫਿਰ ਵੀ ਇਸ ਨੂੰ ਪ੍ਰਗਟ ਹੋਣ ਲਈ ਸ਼ਾਂਤ ਮਨ ਚਾਹੀਦਾ ਹੈ, ਸ਼ਾਂਤ ਵਾਤਾਵਰਨ ਚਾਹੀਦਾ ਹੈ ਅਤੇ ਸਹਿਜ ਪ੍ਰਗਟਾਵੇ ਦੀ ਲੋੜ ਹੁੰਦੀ ਹੈ। ਪਰ ਪੰਜਾਬੀਆਂ ਲਈ ਇਹ ਸਾਰੀਆਂ ਚੀਜ਼ਾਂ ਦੁਰਲੱਭ ਹੀ ਰਹੀਆਂ, ਕਿਉਂਕਿ ਆਪਣੇ ਇੱਥੇ ਕੀ ਸੀਗਾ ਕਿ ਬਹੁਤ ਹੀ ਜ਼ਿਆਦਾ ਦੇਸ਼ ਭਗਤ ਪੈਦਾ ਹੋਏ ਨੇ, ਯੋਧੇ ਪੈਦਾ ਹੋਏ ਨੇ, ਪਰ ਇਹ ਜਿਹੜੀ ਕਲਾਵਾਂ ਹੁੰਦੀਆਂ ਨੇ, ਲੋਕ ਕਲਾਵਾਂ, ਇਹ ਕੋਮਲ ਦਿਲਾਂ ਦੇ ਵਿੱਚ ਸ਼ਾਂਤ ਬਿਲਕੁਲ ਵਾਤਾਵਰਨ 'ਚ ਪੈਦਾ ਹੁੰਦੀਆਂ, ਜੋ ਕਿ ਆਪਣੇ ਇੱਥੇ ਪੰਜਾਬ 'ਚ ਉਸ ਟਾਈਮ 'ਚ ਨਹੀਂ ਸੀਗਾ, ਤਾਂ ਕਰਕੇ ਇਹ ਜ਼ਿਆਦਾ ਵਧੀ ਫੁੱਲੀ ਨਹੀਂ। ਫਲਸਰੂਪ ਪੰਜਾਬ ਸੂਖਮ ਕਲਾ ਦੀ ਜਿਹੜੀ ਸਿਰਜਣਾ ਹੈ ਇਸ ਤੋਂ ਵਾਂਝਾ ਰਿਹਾ। ਪਰ ਇਸਦਾ ਲਾਭ ਇਹ ਹੋਇਆ ਕਿ ਪੰਜਾਬ ਦੀ ਲੋਕ ਕਲਾ ਜਿਹੜੀ ਸੀ ਪੰਜਾਬੀ ਜਨਜੀਵਨ ਦੀ ਹੀ ਪੇਸ਼ਕਾਰੀ ਕਰਦੀ ਰਹੀ, ਸਿਰਫ ਪੰਜਾਬ ਤੱਕ ਹੀ ਸੀਮਤ ਰਹੀ। ਪੰਜਾਬ ਦੇ ਪੇਂਡੂ ਜੀਵਨ ਵਿੱਚ ਲੋਕ ਕਲਾ ਜਿਹੜੀ ਹੈ ਅਨੇਕ ਰੂਪਾਂ ਅਤੇ ਸ਼ੈਲੀਆਂ ਵਿੱਚ ਵਿਕਸਿਤ ਹੋਈ ਮਿਲਦੀ ਹੈ। ਤਾਂ ਮੇਨਲੀ ਆਪਣੀ ਜਿਹੜੀ ਕਲਾ ਹੈ ਜ਼ਿਆਦਾ ਵਿਕਸਿਤ ਨਹੀਂ, ਹੁਣ ਜ਼ਰੂਰ ਵਿਕਸਿਤ ਹੋ ਰਹੀ ਹੈ। ਪਹਿਲਾਂ ਜਿਹੜੀ ਹੈ ਪੰਜਾਬ ਦੇ ਅੰਦਰ ਹੀ ਰਹੀ ਹੈ, ਕਿਉਂਕਿ ਸਿਰ ਨਹੀਂ ਕੱਢ ਪਾਈ ਇਹ, ਕਿਉਂਕਿ ਇੱਥੇ ਜਿਹੜੇ ਸੀਗੇ ਲੋਕ।
ਬਹੁਤ ਹਮਲਾਵਰ ਆ ਰਹੇ ਸੀ। ਤਾਂ ਪੰਜਾਬ ਦੀਆਂ ਪ੍ਰਸਿੱਧ ਲੋਕ ਕਲਾਵਾਂ ਹੁਣ ਕਿਹੜੀਆਂ ਕਿਹੜੀਆਂ ਨੇ? ਬਹੁਤ ਹੀ ਜ਼ਿਆਦਾ ਇੱਥੇ ਕਲਾਵਾਂ ਨੇ। ਕਲਾਵਾਂ ਦਾ ਖੇਤਰ ਅਸੀਮਤ ਹੈ। ਇਸ ਵਿੱਚ ਮਿੱਟੀ, ਲੱਕੜੀ, ਧਾਤ ਦੀਆਂ ਬਣੀਆਂ ਮੂਰਤੀਆਂ ਤੋਂ ਲੈ ਕੇ ਕਾਗਜ਼ ਦੀਆਂ ਭੰਬੀਰੀਆਂ, ਰੰਗ ਬਿਰੰਗੇ ਕਾਗਜ਼ੀ ਫੁੱਲ ਹੋ ਗਏ, ਅਨੇਕਾਂ ਕਲਾ ਵੰਨਗੀਆਂ ਜਿਹੜੀਆਂ ਨੇ ਸ਼ਾਮਲ ਰਹੀਆਂ ਨੇ। ਡਾਕਟਰ ਹਰਜੀਤ ਸਿੰਘ ਗਿੱਲ ਅਨੁਸਾਰ ਪੰਜਾਬ ਦੀ ਜਿਹੜੀ ਲੋਕ ਕਲਾ ਹੈਗੀ ਹੈ, ਇਸ ਦੇ ਬਹੁਤ ਸਾਰੇ ਰੂਪ ਮਿਲਦੇ ਨੇ, ਲਾਈਕ ਖੁਣਨ ਕਲਾ ਹੋ ਗਈ, ਖੁਣਨਾ, ਖਿਡੌਣੇ ਹੋ ਗਏ, ਇਮਾਰਤ ਸਾਜੀ ਹੋ ਗਈ, ਇਮਾਰਤਾਂ ਬਣਾਉਣ ਵਾਲਾ, ਠੀਕ ਹੈ, ਕੰਧ ਚਿੱਤਰ ਹੋ ਗਏ। ਦੇ ਤੁਹਾਨੂੰ ਤੁਹਾਨੇ ਦੇਖਿਆ ਹੋਣਾ ਹਜੇ ਵੀ ਜਿਹੜੇ ਕਾਫੀ ਜਗ੍ਹਾ 'ਤੇ ਜਿੱਥੇ ਸ਼ੂਟਿੰਗ ਵਗੈਰਾ ਹੁੰਦੀ ਹੈ, ਉੱਥੇ ਲਿਪ ਕੇ ਵਾਈਟ ਕਲੀ ਦੇ ਨਾਲ ਫੁੱਲ ਬਣਾਏ ਜਾਂਦੇ ਨੇ, ਠੀਕ ਹੈ, ਮੋਰ ਤੋਤੇ ਬਣਾਏ ਜਾਂਦੇ ਨੇ। ਤਾਂ ਇਸ ਤਰ੍ਹਾਂ ਜਿਹੜਾ ਹੈ ਆਪਣੇ ਪੇਟੀਆਂ ਦੇ ਉੱਤੇ ਜਿਹੜੀ ਹੈਗੀ ਹੈ ਪੇਂਟਿੰਗ ਪੁਰਾਣੀਆਂ ਪੇਟੀਆਂ 'ਤੇ ਕੀਤੀ ਹੋਈ ਮਿਲਦੀ ਹੈ। ਤਾਂ ਇਹ ਸਾਰਾ ਕੁਛ ਬੁਣਾਈ ਹੋ ਗਿਆ, ਕਢਾਈ ਹੋ ਗਿਆ, ਬਾਗ ਫੁਲਕਾਰੀਆਂ, ਦਰੀਆਂ ਵਗੈਰਾ ਹੈ ਨਾ, ਖੇਸ ਵਗੈਰਾ ਬੁਣਨੇ, ਚਾਦਰਾਂ ਬੁਣਨੀਆਂ, ਤਾਂ ਇਹ ਸਾਰਾ ਕੰਮ ਜਿਹੜਾ ਹੈ ਸਾਡੀ ਲੋਕ ਕਲਾ ਦੇ ਰੂਪਾਂ ਦੇ ਵਿੱਚ ਮਿਲਦਾ। ਨਿਬੰਧਕਾਰ ਦਾ ਵਿਚਾਰ ਹੈ ਕਿ ਪੰਜਾਬ ਵਿੱਚ ਹੋਰ ਲੋਕ ਕਲਾਵਾਂ ਦੀ ਵੀ ਜਿਹੜੀ ਸੀਗੀ ਪ੍ਰਚਲਿਤ ਹੋਈਆਂ ਨੇ। ਇਸ ਤੋਂ ਇਲਾਵਾ ਖੁਣਨ ਕਲਾ, ਖਿਡੌਣੇ, ਇਮਾਰਤਸਾਜੀ, ਰੇਖਾ ਚਿੱਤਰ, ਬੁਣਤੀ, ਕਢਾਈ, ਇਹ ਸਾਰੀਆਂ ਚੀਜ਼ਾਂ ਤੋਂ ਇਲਾਵਾ ਸੋਨੇ ਦੇ ਗਹਿਣੇ, ਧਾਤ, ਲੱਕੜੀ, ਮਿੱਟੀ, ਚਮੜੇ ਦਾ ਕੰਮ ਵੀ ਲੋਕ ਕਲਾ ਦੇ ਵਿਕਾਸ ਦੇ ਵਿੱਚ ਸਹਾਇਕ ਹੋਇਆ। ਵੀ ਇੰਨੀਆਂ ਸਾਰੀਆਂ ਦੇਖੋ, ਇੱਥੇ ਤੋਂ ਲੈ ਕੇ ਆਪਣੀਆਂ ਇੱਥੇ ਤੱਕ ਲੋਕ ਕਲਾਵਾਂ ਦਾ ਹੀ ਜ਼ਿਕਰ ਹੈ, ਤਾਂ ਛੋਟਾ ਕੁਐਸਚਨ ਵੀ ਇੱਥੋਂ ਆ ਸਕਦਾ। ਇਸ ਤੋਂ ਇਲਾਵਾ ਦਰੀਆਂ, ਗਲੀਚੇ, ਫੁਲਕਾਰੀਆਂ, ਚਾਦਰਾਂ, ਸਿਰਹਾਣਿਆਂ 'ਤੇ ਕਢਾਈ, ਸਿਰਹਾਣਿਆਂ 'ਤੇ ਜਿਹੜੀ ਹੈ ਪੇਂਟਿੰਗ ਵੀ ਕਰਦੇ ਨੇ, ਕੰਧ ਚਿੱਤਰ, ਕੰਧ ਚਿੱਤਰ ਮਤਲਬ ਕੰਧਾਂ ਦੇ ਉੱਤੇ ਜਿਹੜੇ ਚਿੱਤਰ ਬਣਾਉਣੇ, ਤੀਲਾ ਜਾਂ ਕਾਗਜ਼ ਦੇ ਬੋਟੇ ਬਣਾਉਣੇ, ਬੋਟੀਆਂ ਬਣਾਉਣੀਆਂ, ਗੋਲੇ, ਮੂਹੜੇ, ਮੂਹੜੇ ਜਿਹੜੇ ਜਿਨ੍ਹਾਂ 'ਤੇ ਆਪਾਂ ਬੈਠਦੇ ਹਾਂ, ਛਿੱਕੂ ਹੋ ਗਏ, ਠੀਕ ਹੈ, ਪੀਪੇ ਅਤੇ ਹਾਰੇ, ਹਾਰੇ ਜਿਹੜੇ ਆਪਾਂ ਬਣਾਉਂਦੇ ਹਾਂ, ਠੀਕ ਹੈ, ਹਾਰਿਆਂ ਦੇ ਵਿੱਚ ਜਿਹੜੀ ਆਪਾਂ ਦਾਲ ਵਗੈਰਾ ਧਰਦੇ ਹਾਂ ਹੈ ਨਾ, ਤਾਂ ਪੀਪਿਆਂ ਤੋਂ ਅੰਗੀਠੀਆਂ ਵਗੈਰਾ ਬਣਾਉਣੀਆਂ, ਪੱਖੀ ਦੀ ਉਣਾਈ ਕਰਨੀ, ਯਾਨੀ ਕਿ ਪੱਖੀਆਂ ਬਣਾਉਣੀਆਂ, ਨਾਲੇ ਬਣਾਉਣੇ, ਸੂਤ ਦੇ ਮੰਜੇ ਬਣਾਉਣੇ, ਤਾਂ ਇਹ ਸਾਰੀਆਂ ਵੀ ਕਲਾਵਾਂ ਨੇ, ਠੀਕ ਹੈ। ਕਾਰੀਗਰ ਜਾਤੀਆਂ ਦੀ ਕਲਾ। ਹੁਣ ਜਿਹੜੇ ਕਾਰੀਗਰ ਜਾਤੀ, ਜਿਵੇਂ ਤਰਖਾਣ ਹੋ ਗਿਆ, ਲੁਹਾਰ ਹੋ ਗਿਆ, ਘੁਮਿਆਰ ਹੋ ਗਿਆ, ਇਹ ਕਾਰੀਗਰਾਂ 'ਚ ਆਉਂਦੇ ਨੇ। ਜਿਹੜੀਆਂ ਉੱਪਰਲੀਆਂ ਨੇ ਆਪਣੀਆਂ ਲੋਕ ਕਲਾਵਾਂ, ਇਹ ਜਿਹੜੀਆਂ ਹੁੰਦੀਆਂ ਘਰ ਦੇ ਵਿੱਚ ਜਿਵੇਂ ਆਪਣੀਆਂ ਬੀਬੀਆਂ ਕਰਦੀਆਂ ਨੇ ਹੈ ਨਾ, ਪੱਖੀਆਂ ਵਗੈਰਾ ਬਣਾਉਂਦੀਆਂ ਸੀ, ਦਰੀਆਂ ਖੇਸ ਵਗੈਰਾ ਬਣਾਉਂਦੇ, ਗਲੀਚੇ ਵਗੈਰਾ ਹੈ ਨਾ, ਮੂਹੜੇ ਛਿੱਕੂ ਵਗੈਰਾ ਬਣਾਉਣੇ, ਤਾਂ ਇਹ ਸਾਰਾ ਕੁਛ। ਤਾਂ ਜਿਹੜੀਆਂ ਆਪਣੀਆਂ ਕਾਰੀਗਰ ਜਾਤੀਆਂ ਦੀ ਲੋਕ ਲੋਕ ਕਲਾ ਹੈਗੀ ਇਹ ਹੈ ਤਰਖਾਣ, ਲੁਹਾਰ ਅਤੇ ਘੁਮਿਆਰ, ਇਹਨਾਂ ਦੇ ਕੰਮਾਂ ਦੇ ਵਿੱਚ ਵੀ ਉੱਤਮ ਕਲਾ ਦੇਖੀ ਜਾ ਸਕਦੀ ਹੈ। ਇਹਨਾਂ ਸਮੇਤ ਹੋਰਾਂ ਕਈ ਜਾਤੀਆਂ ਨੇ ਆਪਣੇ ਪੀੜ੍ਹੀਆਂ ਦੇ ਅਨੁਭਵ ਨੂੰ ਖੋਰ ਖੋਰ ਕੇ ਹੋਰ ਉਪਯੋਗੀ ਕਲਾ ਨੂੰ ਨਿਖਾਰਿਆ, ਸਵਾਰਿਆ, ਪਸਾਰਿਆ। ਤਾਂ ਮਤਲਬ ਕਿ ਜਿਹੜੇ ਤਰਖਾਣ, ਲੁਹਾਰ ਨੇ, ਘੁਮਿਆਰ ਨੇ, ਇਹਨਾਂ ਨੇ ਹੋਰ ਆਪਣੀਆਂ ਕਲਾਵਾਂ ਵਿਕਸਿਤ ਕਰਨੀਆਂ, ਜੋ ਉਹਨਾਂ ਨੇ ਪੁਰਾਣਾ ਸਿੱਖਿਆ ਸੀ ਉਹਦੇ ਵਿੱਚ ਨਵਾਂ ਇਨਕਲੂਡ ਕਰਕੇ ਵੀ ਜਿਹੜਾ ਹੈਗਾ ਅੱਗੇ ਆਪਣੇ ਅਨੁਭਵ ਦੇ ਅਨੁਸਾਰ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਲੋਕ ਕਲਾਵਾਂ ਨੂੰ ਸਵਾਰਿਆ, ਨਿਖਾਰਿਆ ਅਤੇ ਪਸਾਰਿਆ। ਲੋਕ ਵਿਸ਼ਵਾਸਾਂ ਦੇ ਅਨੁਸਾਰ ਘੁਮਿਆਰ ਉਦੋਂ ਤੋਂ ਭਾਂਡੇ ਘੜਦਾ ਆਇਆ ਜਦੋਂ ਤੋਂ ਵਿਸ਼ਵਕਰਮਾ ਨੇ ਉਸਨੂੰ ਭਾਂਡੇ ਕ ਘੜਨ ਲਈ ਚੱਕ ਬਣਾ ਕੇ ਦਿੱਤਾ, ਠੀਕ ਹੈ।
ਘੁਮਿਆਰ ਭਾਂਡੇ ਨੂੰ ਕਈ ਰੂਪਾਂ ਅਤੇ ਸ਼ੈਲੀਆਂ ਦੇ ਵਿੱਚ ਸਿਰਜਦਾ ਹੈ ਅਤੇ ਉਸਦੇ ਵਿੱਚ ਕਲਾ ਅਤੇ ਸੋਚ ਰਚਾਉਂਦਾ ਹੈ। ਮੁਸਲਮਾਨਾਂ ਦੇ ਆਉਣ ਨਾਲ ਇਹ ਕਲਾ ਹੋਰ ਵੀ ਪ੍ਰਫੁੱਲਤ ਹੋ ਗਈ, ਕਿਉਂਕਿ ਮੁਸਲਮਾਨ ਮਿੱਟੀ ਦੇ ਭਾਂਡੇ ਧਾਤ ਦੇ ਭਾਂਡੇ ਤੋਂ ਜ਼ਿਆਦਾ ਵਰਤਦੇ ਸੀਗੇ। ਸੋ ਤਾਂ ਕਰਕੇ ਇੱਥੇ ਇਹ ਵਾਲੀ ਕਲਾ ਬਹੁਤ ਜ਼ਿਆਦਾ ਪਸਰੀ ਹੈ। ਔਰ ਤੁਸੀਂ ਦੇਖੋ, ਹਰੇਕ ਘੁਮਿਆਰ ਦੇ ਭਾਂਡੇ ਬਣਾਉਣ ਦਾ ਤਰੀਕਾ ਜਿਹੜਾ ਹੈ ਸੇਮ ਹੁੰਦਾ, ਬਟ ਜਿਹੜਾ ਹੈ ਉਸਦੀ ਕਲਾਕਾਰੀ ਜਿਹੜੀ ਹੁੰਦੀ ਹੈ, ਕਿਵੇਂ ਨਾ ਕਿਵੇਂ ਉਹ ਕੁਝ ਨਾ ਕੁਝ ਆਪਣੀ ਛਾਪ ਜ਼ਰੂਰ ਛੱਡਦਾ, ਅਨੋਖਾਪਨ ਜ਼ਰੂਰ ਲੈ ਕੇ ਆਉਂਦਾ। ਤਾਂ ਮੁਸਲਮਾਨਾਂ ਦੇ ਭਾ ਆਉਣ ਦੇ ਨਾਲ ਕੀ ਹੋ ਗਿਆ? ਪਹਿਲਾਂ ਭਾਂਡੇ ਸਿਰਫ ਮਿੱਟੀ ਦੇ ਹੁੰਦੇ ਸੀਗੇ, ਮਿੱਟੀ ਕਲਰ ਦੇ, ਪਰ ਹੁਣ ਜਿਹੜੇ ਸੀਗੇ ਇਹਨਾਂ ਦੇ ਆਉਣ ਕਰਕੇ ਭਾਂਡੇ ਰੰਗ ਬਿਰੰਗੇ ਹੋ ਗਏ। ਅਤੇ ਮੁਸਲਮਾਨਾਂ ਨੇ ਇਹ ਕਲਾ ਕਿੱਥੋਂ ਲਿਆਤੀ ਸੀ? ਇਰਾਨੀਆਂ ਤੋਂ ਲਈ ਸੀ। ਘੁਮਿਆਰਾਂ ਤੋਂ ਇਲਾਵਾ ਤਰਖਾਣ ਵੀ ਲੱਕੜੀ ਦੇ ਉੱਤੇ ਆਪਣੀ ਸ਼ਿਲਪਕਾਰੀ ਦੇ ਜੌਹਰ ਦਿਖਾਉਂਦੇ। ਹੁਣ ਤੁਸੀਂ ਦੇਖੋ, ਬੈੱਡ ਵੀ ਜਿਹੜੇ ਨੇ ਕਿੰਨੀ ਤਰੀਕੇ ਦੇ ਆਉਂਦੇ ਨੇ, ਹੈ ਨਾ? ਹੁਣ ਤਾਂ it means ਅਲੱਗ-ਅਲੱਗ ਤਰ੍ਹਾਂ ਦੇ ਤਰਖਾਣ ਅਲੱਗ-ਅਲੱਗ ਤਰ੍ਹਾਂ ਨਾਲ ਆਪਣੀ ਕਲਾਕਾਰੀ ਦਿਖਾਉਂਦੇ ਨੇ। ਉਹਨਾਂ ਦੁਆਰਾ ਬਣਾਏ ਗਏ ਪਲੰਘ, ਪੀੜ੍ਹੀਆਂ, ਚਰਖੇ, ਸੰਦੂਕ, ਰੱਥ ਹੋ ਗਏ, ਗੱਡੇ ਹੋ ਗਏ, ਗੱਡੀਆਂ ਹੋ ਗਈਆਂ, ਤਾਂ ਉਹਨਾਂ ਦੀ ਕਲਾ ਦਾ ਪ੍ਰਗਟਾਵਾ ਉਸ 'ਚੋਂ ਮਿਲਦਾ ਸੀ। ਉਹਨਾਂ ਦੇ ਬਣਾਏ ਗਏ ਰੰਗਲੇ ਸ਼ੀਸ਼ਿਆਂ ਵਾਲੇ ਚਰਖੇ ਕੱਤਣ ਵਾਲੀ ਮੁਟਿਆਰ ਨੂੰ ਖਾਸ ਆਨੰਦ ਦਿੰਦੇ ਸੀ। ਘਰਾਂ ਦੇ ਮੁੱਖ ਦੁਆਰ ਉੱਤੇ ਲੱਕੜੀ ਦੀ ਸ਼ਿਲਪ ਕਲਾ ਵੀ ਬਹੁਤ ਹੀ ਮਨਮੋਹਕ ਦ੍ਰਿਸ਼ ਪੈਦਾ ਕਰਦੀ ਸੀ। ਵੱਡੇ ਵੱਡੇ ਗੇਟ ਲਗਾਏ ਜਾਂਦੇ ਸੀ ਲੱਕੜੀਆਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਸੀਗੇ, ਤਾਂ ਉਹਦੇ ਵਿੱਚ ਜਿਹੜਾ ਸੀ ਤਰਖਾਣ ਆਪਣੀ ਕਲਾਕਾਰੀ ਦਿਖਾਉਂਦਾ ਸੀ। ਲੋਕ ਕਲਾਕਾਰੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਸੁਨਿਆਰੇ ਦਾ ਵੀ ਬੜਾ ਮਹੱਤਵਪੂਰਨ ਯੋਗਦਾਨ ਰਿਹਾ। ਸੁਨਿਆਰਾ ਦੰਦਾਂ ਦੇ ਵਿੱਚ ਸੋਨੇ ਦੀਆਂ ਮੇਖਾਂ ਤੱਕ ਲਗਾ ਦਿੰਦਾ ਹੈ, ਇਸਤਰੀਆਂ ਦੇ ਅੰਗਾਂ ਲਈ ਵੱਖ-ਵੱਖ ਗਹਿਣੇ ਘੜਦਾ ਹੈ ਅਤੇ ਕਮਾਲ ਦੀ ਕਾਰੀਗਰੀ ਦਾ ਪ੍ਰਗਟਾਵਾ ਕਰਦਾ ਹੈ। ਪੰਜਾਬ ਅਤੇ ਹਰਿਆਣੇ ਵਿੱਚ ਇਕਿਆਸੀ ਕਿਸਮ ਦੇ ਗਹਿਣੇ ਅਤੇ ਉਹਨਾਂ ਦੇ ਉੱਤੇ ਸੌ ਤੋਂ ਵੱਧ ਪੈਟਰਨ ਪ੍ਰਚਲਿਤ ਰਹੇ ਨੇ, ਲੇਕਿਨ ਹੁਣ ਤੁਸੀਂ ਦੇਖੋ ਹਜ਼ਾਰੋਂ ਪੈਟਰਨ ਆਪਣੇ ਜਿਹੜੇ ਹੈਗੇ ਨੇ ਗਹਿਣੇ ਦੇ ਉੱਤੇ ਦੇਖਣ ਨੂੰ ਮਿਲਦੇ ਨੇ। ਤਾਂ ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਗਹਿਣਿਆਂ ਦੇ ਉੱਤੇ ਚੰਦ ਸੂਰਜ ਦੀਆਂ ਹੀ ਮੂਰਤੀਆਂ ਉਕਰੀਆਂ ਜਾਂਦੀਆਂ ਸੀ। ਜਦੋਂ ਮੁਸਲਮਾਨ ਨਹੀਂ ਸੀ ਆਏ, ਸਿਰਫ ਚੰਦ ਤਾਰੇ, ਕੁਝ ਕੁ ਗਹਿਣੇ ਹੀ ਹੁੰਦੇ ਸੀ। ਗਹਿਣੇ ਬਹੁਤ ਪ੍ਰਕਾਰ ਦੇ ਹੁੰਦੇ ਸੀ, ਹਰੇਕ ਅੰਗ ਲਈ ਗਹਿਣਾ ਹੁੰਦਾ ਸੀ, ਲੇਕਿਨ ਸਿਰਫ ਚੰਦ ਸੂਰਜ ਵਾਲੇ। ਲੇਕਿਨ ਜਦੋਂ ਮੁਸਲਮਾਨ ਆ ਗਏ ਤਾਂ ਉਹਨਾਂ ਨੇ ਕੀ ਕਰਤਾ? ਮੂਰਤੀ ਪੂਜਾ ਦਾ ਵਿਰੋਧ ਹੋਣ ਕਰਕੇ ਜਿਹੜਾ ਸੀ ਉਹਨਾਂ ਨੇ ਵੇਲ ਬੂਟੇ ਗਹਿਣਿਆਂ ਦੇ ਉੱਤੇ ਪਾਉਣੇ ਸਟਾਰਟ ਕੀਤੇ ਹੋਏ ਸੀਗੇ, ਤਾਂ ਉਹੀ ਕਲਾ ਜਿਹੜੀ ਸੀ ਆਪਣੇ ਭਾਰਤ ਦੇ ਵਿੱਚ ਆ ਗਈ। ਉਪਯੋਗੀ ਕਲਾ, ਲੋਕ ਕਲਾ ਦੇ ਉਪਰੋਕਤ ਨਮੂਨੇ ਉਪਯੋਗੀ ਕਲਾ ਕਹਾਉਂਦੇ ਨੇ। ਦਰੀਆਂ ਦੀ ਬੁਣਾਈ, ਖੇਸ, ਚਾਦਰਾਂ, ਗਲੀਚੇ ਦੀ ਜਿਹੜੀ ਉਪਯੋਗੀ ਕਲਾ, ਇਹ ਵੀ ਜਿਹੜੀ ਹੈ ਬਹੁਤ ਹੀ ਵਧੀਆ ਜਿਹੜੀ ਹੈ ਲੋਕ ਕਲਾ, ਪਰੰਤੂ ਇਹ ਸਿਰਜਣਾ ਕਾਰੀਗਰ ਨਹੀਂ, ਇਹ ਕੀ ਕਰਦੇ ਨੇ? ਘਰੇਲੂ ਇਸਤਰੀਆਂ। ਤਾਂ ਜਿਹੜੀਆਂ ਇਸਤਰੀਆਂ ਹੁੰਦੀਆਂ ਸੀ ਪਹਿਲਾਂ, ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਸਾਰਾ ਦਿਨ ਲੱਗੀਆਂ ਰਹਿੰਦੀਆਂ ਸੀਗੀਆਂ ਚਰਖੇ ਕੱਤਣ, ਠੀਕ ਹੈ, ਪੀਂਘਾਂ ਝੂਟਣ, ਪਲੱਸ ਦਰੀਆਂ, ਖੇਸ, ਗਲੀਚੇ ਵਗੈਰਾ ਬੁਣਨ ਦੇ ਵਿੱਚ, ਕਲਾਕਾਰੀ, ਚਿੱਤਰਕਾਰੀ ਕਰਨ ਦੇ ਵਿੱਚ। ਲਿਪਦੀਆਂ ਹੁੰਦੀਆਂ ਸੀ ਘਰ ਉੱਤੇ, ਫਿਰ ਵੇਲ ਬੂਟੇ ਪਾਉਂਦੀਆਂ ਹੁੰਦੀਆਂ ਸੀਗੀਆਂ। ਤਾਂ ਬੁਣਾਈ ਕਢਾਈ ਦੀਆਂ ਵਸਤਾਂ, ਪੰਜਾਬ ਵਿੱਚ ਦਰੀ ਬੁਣਨ ਦੀ ਕਲਾ ਸਭ ਤੋਂ ਹਰਮਨ ਪਿਆਰੀ ਰਹੀ ਹੈ। ਦਰੀਆਂ ਦੇ ਵਿੱਚ ਵੰਨ ਸੁਵੰਨੇ ਪੰਛੀ, ਵੇਲ ਬੂਟੇ, ਜਾਨਵਰ ਵਗੈਰਾ ਇਹਨਾਂ ਦੇ ਡਿਜ਼ਾਇਨ ਬਣਾਏ ਜਾਂਦੇ ਨੇ, ਤਾਂ ਇਸ ਦੇ ਨਾਲ ਰੂਹ ਖੁਸ਼ ਹੋ ਜਾਂਦੀ ਹੈ। ਮਸ਼ੀਨੀ ਯੁੱਗ ਨੇ ਇਸ ਕਲਾ ਨੂੰ ਜਿਹੜਾ ਹੈ ਬਹੁਤ ਪ੍ਰਭਾਵਿਤ ਕਰਤਾ। ਦਰੀਆਂ ਵਿੱਚ ਸਧਾਰਨ ਫੱਟੀਆਂ ਤੋਂ ਲੈ ਕੇ ਜਮੈਟਰੀ ਕਲਾ ਤੱਕ, ਅਠਖਲੀਆਂ ਤੱਕ ਜਿਹੜੇ ਸੀ ਨਮੂਨੇ ਸਿਰਜੇ ਜਾਂਦੇ ਸੀ। ਜਿਹੜੀਆਂ ਪੰਜਾਬ ਦੀਆਂ ਸਵਾਣੀਆਂ, ਸਵਾਣੀਆਂ ਕੀ ਹੁੰਦੀਆਂ? ਪੰਜਾਬ ਦੀਆਂ ਲੇਡੀਜ਼, ਠੀਕ ਹੈ। ਪੰਜਾਬ ਦੀਆਂ ਜਿਹੜੀਆਂ ਇਸਤਰੀਆਂ ਨੇ ਚਾਦਰਾਂ, ਸਿਰਹਾਣੇ ਅਤੇ ਝੋਲੇ ਕੱਢਣ ਦੀਆਂ ਕਲਾ ਵਿੱਚ ਮਾਹਰ ਸੀ। ਹੁਣ ਵੀ ਤੁਸੀਂ ਦੇਖੋਗੇ ਕਿ ਬਹੁਤ ਜਿਹੜੇ ਪੁਰਾਣੇ ਬਜ਼ੁਰਗ ਆ, ਉਹਨਾਂ ਦੀਆਂ ਉਹਨਾਂ ਨੇ ਝੋਲੇ ਜਿਹੜੇ ਬਣਾਏ ਸੀ ਲੇਡੀਜ਼ ਨੇ, ਤਾਂ ਉਹ ਹੁਣ ਤੱਕ ਵੀ ਜਿਹੜੇ ਹੈਗੇ ਨੇ ਸਾਂਭ ਕੇ ਰੱਖੇ ਜਾਂਦੇ ਨੇ।
ਬਾਗ ਹੋ ਗਏ, ਫੁਲਕਾਰੀਆਂ ਹੋ ਗਈਆਂ। ਇਸ ਤੋਂ ਇਲਾਵਾ ਛਿੱਕੂ, ਬੋਟੇ ਹੋ ਗਏ, ਗੋਲੇ ਅਤੇ ਮੂੜੇ ਬਣਾਉਣ ਦਾ ਕੰਮ ਵੀ ਜਿਹੜਾ ਹੈ ਇਹ ਕਰਦੀਆਂ ਸੀ। ਰੂੰ ਵੇਲਣਾ, ਪਿੰਜਣਾ ਕੱਤਣਾ, ਅਟੇਰਨਾ, ਲੱਛੇ ਤਿਆਰ ਕਰਨੇ, ਰੰਗ ਦੇਣਾ, ਤਾਣਾ ਪੇਟਾ ਤਿਆਰ ਕਰਨਾ, ਤਾਂ ਇਹ ਸਾਰੇ ਸੂਤ ਦੀਆਂ ਗੁੱਟੀਆਂ ਵਗੈਰਾ ਬਣਾਉਣਾ, ਇਹ ਸਾਰੀਆਂ ਕਿਰਿਆਵਾਂ 'ਚ ਕਲਾ ਸਮਾਈ ਹੁੰਦੀ ਸੀ। ਤਾਂ ਦੇਖੋ ਤੁਸੀਂ ਪੁਰਾਣੇ ਆਪਣੇ ਸਮਾਜ ਦੀਆਂ ਜਿਹੜੀਆਂ ਸੁਆਣੀਆਂ ਯਾਨੀ ਕਿ ਇਸਤਰੀਆਂ ਸੀ, ਕਿੰਨੀਆਂ ਕਲਾਕਾਰੀ ਸੀਗੀਆਂ। ਇਸ ਤੋਂ ਇਲਾਵਾ ਪੰਜਾਬ ਵਿੱਚ ਨਾਲੇ ਬੁਣਨ ਦੀ ਕਲਾ, ਪਰਾਂਦੇ ਬਣਾਉਣ ਦੀ ਕਲਾ, ਇਹ ਵੀ ਮਸ਼ਹੂਰ ਹੈ। ਇਸ ਵਿੱਚ ਡਿਜ਼ਾਇਨ ਪਾਉਣਾ ਸੂਖਮ ਬੁੱਧੀ ਦਾ ਹੀ ਕੰਮ ਹੁੰਦਾ ਸੀ ਨਾਲੇ ਬਣਾਉਣ ਦੇ ਵਿੱਚ, ਕਿਉਂਕਿ ਨਾਲਾ ਜਿਹੜਾ ਹਰ ਕੋਈ ਨਹੀਂ ਬਣਾ ਸਕਦਾ। ਧਾਗੇ ਦੀ ਗਿਣਤੀ ਦਾ ਪਹਿਲਾ ਹਿੱਸਾ ਹੀ ਜਿਹੜਾ ਸੀ ਬਦਲ ਦਿੱਤਾ ਜਾਂਦਾ ਸੀ। ਅੱਡਾ ਜਿਹੜਾ ਸੀ ਕੰਧ ਨਾਲ ਖੜ੍ਹਾ ਕੀਤਾ ਜਾਂਦਾ ਸੀ। ਰੰਗ ਬਿਰੰਗੇ ਨਾਲੇ ਦੇ ਉੱਤੇ ਸ਼ੀਸ਼ੇ ਦੇ ਛੋਟੇ ਛੋਟੇ ਟੁਕੜੇ ਲਗਾਏ ਜਾਂਦੇ ਸੀ। ਚਾਂਦੀ ਦੇ ਘੁੰਗਰੂ ਵੀ ਬੰਨੇ ਜਾਂਦੇ ਸੀ ਅਤੇ ਨਾਲੇ ਦੇ ਦੋਨੇ ਸਿਰੇ 'ਤੇ ਜਿਹੜਾ ਹੈਗਾ ਵਿਸ਼ੇਸ਼ ਕਿਸਮ ਦੀਆਂ ਗੰਢਾਂ ਦੇ ਕੇ ਸਜਾਇਆ ਜਾਂਦਾ ਸੀ ਅਤੇ ਇਹਨਾਂ ਨੂੰ ਹਰੜ ਗੁੰਦਰਾ ਕਹਿੰਦੇ ਸੀਗੇ। ਬੁਣਾਈ ਵਾਂਗ ਕਢਾਈ ਦਾ ਕੰਮ ਵੀ ਪੰਜਾਬ ਦੀਆਂ ਸੁਆਣੀਆਂ ਨੇ ਬਹੁਤ ਤਰੀਕੇ ਨਾਲ ਕੀਤਾ। ਇਹ ਵੀ ਜਿਹੜਾ ਹੈ ਕਢਾਈ ਪੱਖੋਂ ਅਗਰ ਆਪਾਂ ਦੇਖੀਏ ਤਾਂ ਪੰਜਾਬ ਦੀ ਕਲਾ ਜਿਹੜੀ ਹੈਗੀ ਹੈ, ਫੁਲਕਾਰੀ ਕਲਾ ਲਾਜਵਾਬ ਹੈ, ਕਿਤੇ ਵੀ ਤੁਹਾਨੂੰ ਵੇਖਣ ਨੂੰ ਨਹੀਂ ਮਿਲਦੀ। ਉਂਝ ਕਰੋਸ਼ੀਆ ਜੀ, ਕਰੋਸ਼ੀਆ ਦੇ ਨਾਲ ਬੁਣਦੇ ਹਾਂ ਆਪਾਂ, ਸਿਲਾਈਆਂ ਦੇ ਨਾਲ ਬੁਣਦੇ ਹਾਂ, ਇਹ ਵੀ ਪ੍ਰਸ਼ੰਸਾ ਦੀ ਹੱਕਦਾਰ ਹੈ, ਪਰ ਜਿਹੜੀ ਆਪਣੀ ਪੰਜਾਬ ਦੀ ਫੁਲਕਾਰੀ ਕਲਾ ਇਹ ਬਹੁਤ ਹੀ ਲਾਜਵਾਬ ਹੈ। ਹੁਣ ਫੁਲਕਾਰੀ ਅਤੇ ਕਢਾਈ ਦੇ ਹੋਰ ਰੂਪ। ਫੁਲਕਾਰੀ ਸ਼ਬਦ ਦੇ ਦੋ ਅਰਥ ਨੇ, ਫੁੱਲ ਕੱਢਣੇ, ਫੁੱਲਾਂ ਵਾਂਗ ਸਜਾਉਣਾ। ਕਢਾਈ ਦੇ ਆਧਾਰ 'ਤੇ ਫੁਲਕਾਰੀ ਦੇ ਭਿੰਨ ਭਿੰਨ ਰੂਪ ਹੋਂਦ ਵਿੱਚ ਆਏ ਨੇ, ਜਿਵੇਂ ਕਿ ਚੋਪ ਹੋ ਗਿਆ, ਸੁੱਭਰ ਹੋ ਗਿਆ, ਤਿਲ ਪੱਤਰਾ, ਨੀਲਕ, ਘੁੰਗਟ ਹੋ ਗਿਆ, ਬਾਗ ਹੋ ਗਿਆ, ਛਮਾਸ ਹੋ ਗਿਆ। ਤਾਂ ਫੁਲਕਾਰੀ ਦੀ ਕਢਾਈ ਜਿਹੜੀ ਹੈਗੀ ਹੈ ਪੰਜਾਬੀ ਲੋਕ ਜੀਵਨ ਦੇ ਅਨੇਕ ਪੱਖਾਂ ਦੀ ਤਰਜਮਾਨੀ ਕਰਦੀ ਹੈ। ਫੁਲਕਾਰੀ ਦੀ ਕਢਾਈ ਜਿਹੜੀ ਹੈਗੀ ਹੈ ਲੋਕ ਜੀਵਨ ਦੇ ਅਨੇਕ ਪੱਖਾਂ ਦੀ ਤਰਜਮਾਨੀ ਕਰਦੀ ਹੈ, ਇਹਨਾਂ ਨੂੰ ਉਜਾਗਰ ਕਰਦੀ ਹੈ। ਫੁਲਕਾਰੀ ਦੀ ਕਢਾਈ ਦਾ ਕਮਾਲ ਇਹ ਹੈ ਕਿ ਇਹ ਕੱਪੜੇ ਦੇ ਪੁੱਠੇ ਪਾਸਿਓਂ ਵੀ ਕੱਢੀ ਜਾਂਦੀ ਹੈ, ਸਿੱਧੇ ਪਾਸਿਓਂ ਵੀ ਕੱਢੀ ਜਾਂਦੀ ਹੈ। ਫੁਲਕਾਰੀ ਦਾ ਕੱਪੜਾ ਲੰਬਾਈ ਵਿੱਚ ਢਾਈ ਗਜ਼ ਦਾ ਹੁੰਦਾ, ਚੌੜਾਈ ਵਿੱਚ ਡੇਢ ਗਜ਼ ਦਾ ਹੁੰਦਾ, ਮਤਲਬ ਇੱਡਾ ਲੰਬਾ ਚੌੜਾ ਜਿਹੜਾ ਹੁੰਦਾ ਆਪਣਾ ਫੁਲਕਾਰੀ ਦਾ ਕੱਪੜਾ ਹੁੰਦਾ। ਤਕਰੀਬਨ ਔਰ ਤਕਰੀਬਨ ਜ਼ਿਆਦਾਤਰ ਪਤਲੇ ਕਾਟਨ ਦਾ ਹੁੰਦਾ। ਫੁਲਕਾਰੀ ਦੇ ਵੱਖ ਵੱਖ ਰੂਪਾਂ ਦੀ ਕਢਾਈ ਰੇਸ਼ਮ ਦੇ ਧਾਗੇ ਨਾਲ, ਪੱਟ ਦੇ ਧਾਗੇ ਨਾਲ ਕੀਤੀ ਜਾਂਦੀ ਹੈ। ਫੁਲਕਾਰੀ ਦਾ ਕੱਪੜਾ ਘਰੇ ਕੱਤਿਆ, ਘਰੇ ਬੁਣਿਆ ਹੋਇਆ ਜਿਹੜਾ ਹੁੰਦਾ ਅਤੇ ਮਤਲਬ ਖੱਦਰ ਦਾ ਹੋ ਸਕਦਾ ਅਤੇ ਪੱਟ ਰੇਸ਼ਮ ਦਾ ਅਕਸਰ ਜਿਹੜਾ ਹੈ ਰੰਗ ਯੂਜ਼ ਕੀਤਾ ਜਾਂਦਾ। ਪੱਟ ਅਤੇ ਰੇਸ਼ਮ ਦੇ ਧਾਗੇ ਲਾਲ, ਚਿੱਟਾ, ਸੁਨਹਿਰੀ, ਪੀਲਾ, ਹਰਾ ਜਾਂ ਮੇਨਲੀ ਸੰਤਰੀ ਕਲਰ ਹੁੰਦਾ। ਲੇਕਿਨ ਹੁਣ ਤੁਸੀਂ ਦੇਖੋਗੇ ਹੁਣ ਤਾਂ ਬਹੁਤ ਸਾਰਾ ਕਲਰ ਜਿਹੜੇ ਨੇ ਫੁਲਕਾਰੀ 'ਚ ਯੂਜ਼ ਕੀਤੇ ਜਾਂਦੇ ਨੇ। ਫੁਲਕਾਰੀ ਦੀਆਂ ਕਿਸਮਾਂ ਜਿਹੜੀਆਂ ਨੇ, ਇੱਕ ਤਾਂ ਹੈਗੀ ਹੈ ਬਾਗ। ਬਾਗ ਦੇ ਵਿੱਚ ਆਪਾਂ ਨੂੰ ਬਿਲਕੁਲ ਵੀ ਕੱਪੜਾ ਨਹੀਂ ਦਿਖਦਾ ਹੈਗਾ, ਨਾ ਇੱਧਰੋਂ ਨਾ ਉੱਧਰੋਂ, ਪੁੱਠੇ ਸਿੱਧਾ ਬਿਲਕੁਲ ਵੀ। ਤਾਂ ਉਂਝ ਤਾਂ ਬਾਗ ਅਤੇ ਫੁਲਕਾਰੀ ਇੱਕ ਚੀਜ਼ ਦੇ ਨਾਂ ਨੇ, ਪਰ ਬਾਗ ਦੀ ਕਢਾਈ ਵਿੱਚ ਜਰਾ ਜਿੰਨੀ ਥਾਂ ਜਿਹੜੀ ਹੈ ਅਣਕੱਢੀ ਨਹੀਂ ਛੱਡੀ ਜਾਂਦੀ, ਮਤਲਬ ਕਿ ਸਾਰੇ ਕਿਤੇ ਜਿਹੜੀ ਹੈ ਬਾਗ ਦੇ ਵਿੱਚ ਕਢਾਈ ਕੱਢੀ ਜਾਂਦੀ ਹੈ, ਕੁਝ ਵੀ ਆਪਣਾ ਕੱਪੜਾ ਵੀ ਨਹੀਂ ਉਹਦੇ ਵਿੱਚੋਂ ਦਿਖਦਾ। ਤਾਂ ਇਸ ਦੀ ਕਢਾਈ ਅਕਸਰ ਅਕਸਰ ਰੰਗਾਂ 'ਚ ਕੀਤੀ ਜਾਂਦੀ ਹੈ। ਰੰਗ ਬਰੰਗੇ ਫੁੱਲਾਂ ਦਾ ਜਾਲ ਹੁੰਦਾ ਅਤੇ ਪੱਲੇ ਵੱਖਰੇ ਨਹੀਂ ਕੱਢੇ ਜਾਂਦੇ। ਬਾਗਾਂ ਦੇ ਪੱਲੇ ਨਹੀਂ ਹੁੰਦੇ, ਉਹਨਾਂ ਦੇ ਸਿਰਿਆਂ ਦੇ ਉੱਤੇ ਕਿਨਾਰੀ ਨੁਮਾ ਬਰੀਕ ਤੋਪੇ ਭਰੇ ਜਾਂਦੇ ਨੇ ਅਤੇ ਸਭ ਤੋਂ ਜ਼ਿਆਦਾ ਦਿਲਕਸ਼ ਜਿਹੜਾ ਹੈ ਇਹ ਨਮੂਨਾ ਅਤੇ ਬਹੁਤ ਹੀ ਜ਼ਿਆਦਾ ਹੁਣ ਤਾਂ ਬਾਗ ਦੀ ਜਿਹੜੇ ਪੁਰਾਣੇ ਬਾਗ ਨੇ ਬਹੁਤ ਹੀ ਮਹਿੰਗੇ ਵਿਕਦੇ ਨੇ। ਚੋਪ ਅਤੇ ਸੂਬਰ। ਚੋਪ ਜਿਹੜਾ ਹੈ ਜਿਹੜੀ ਚੌਰਸ ਚੌਰਸ ਕਢਾਈ ਕੀਤੀ ਜਾਂਦੀ ਹੈ, ਠੀਕ ਹੈ, ਤਾਂ ਚੋਪ ਕਹਿੰਦੇ ਨੇ ਉਹਨੂੰ, ਜੋ ਕਿ ਸਧਾਰਨ ਫੁਲਕਾਰੀ ਤੋਂ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ ਅਤੇ ਖਾਸ ਗੁੰਝਲਦਾਰ ਤੋਪੇ ਨਾਲ ਕੀਤੀ ਜਾਂਦੀ ਹੈ। ਚੋਪ ਅਤੇ ਜਿਹੜੇ ਸੋਬਰ ਨੇ ਲੜਕੀ ਦੇ ਵਿਆਹ ਸਮੇਂ ਨਾਨਕੇ ਨਾਨਕੀ ਛੱਕ ਦੇ ਰੂਪ 'ਚ ਲੈ ਕੇ ਆਉਂਦੇ ਨੇ। ਸਾਲ ਵੀ ਜਿਹੜਾ ਹੈ, ਸ਼ਾਲੂ ਜਿਹੜਾ ਹੈ, ਸਾਲ ਜਾਂ ਸ਼ਾਲੂ ਇਸ ਇਸੇ ਵੰਨਗੀ ਦਾ ਕੱਪੜਾ ਲਾਲ ਗੂੜੇ ਰੰਗ ਦਾ ਕੱਪੜਾ ਹੁੰਦਾ, ਜਿਹੜਾ ਕੇਵਲ ਵਿਆਹੁੰਦੜ ਕੁੜੀ ਹੀ ਪਹਿਨਦੀ ਹੈ ਅਤੇ ਰੋਜ਼ਾਨਾ ਪਹਿਰਾਵੇ ਦਾ ਇਹ ਕੱਪੜਾ ਹੁੰਦਾ। ਤਿਲ ਪੱਤਰਾ ਵੀ ਜਿਹੜਾ ਹੈ ਫੁਲਕਾਰੀ ਦਾ ਹੀ ਇੱਕ ਰੂਪ ਹੈ। ਖੱਦਰ ਦੇ ਉੱਤੇ ਜਿਹੜਾ ਹੈ ਕਢਾਈ ਕਢਵਾਈ ਜਾਂਦੀ ਹੈ। ਇਸ ਦੇ ਜ਼ਮੀਨ ਅਤੇ ਪੱਲੇ ਇੱਧਰ ਉੱਧਰ ਤੋਪੇ ਭਰੇ ਹੁੰਦੇ ਨੇ ਅਤੇ ਥੋੜ੍ਹੀ ਜਿਹੀ ਹਲਕੀ ਹੁੰਦੀ ਹੈ। ਇਹ ਲਾਗੀਆਂ ਜਾਂ ਨੌਕਰਾਂ ਨੂੰ ਦਿੱਤੀ ਜਾਂਦੀ ਹੈ। ਜਿਹੜਾ ਤਿਲ ਪੱਤਰਾ ਹੈ, ਇਹ ਜਿਹੜੀ ਫੁਲਕਾਰੀ ਹੈ ਇਹ ਨੌਕਰਾਂ ਨੂੰ, ਲਾਗਣਾਂ ਨੂੰ ਦਿੱਤੀ ਜਾਂਦੀ ਹੈ ਅਤੇ ਪੁਰਾਣੇ ਸਮੇਂ ਵਿੱਚ ਕੁੜੀ ਦੇ ਦਾਜ ਵਿੱਚ ਵੀ ਫੁਲਕਾਰੀਆਂ ਦੀ ਗਿਣਤੀ ਬਹੁਤ ਹੁੰਦੀ ਸੀਗੀ। ਬਾਗ ਤਾਂ ਦਿੰਦੇ ਹੀ ਦਿੰਦੇ ਸੀਗੇ, ਚੋਪਰ ਵੀ ਦਿੰਦੇ ਹੀ ਦਿੰਦੇ ਸੀ, ਤਿਲ ਪੱਤਰਾ ਜਿਹੜੇ ਸੀ ਲਾਗਣੀਆਂ ਨੂੰ ਦਿੰਦੇ ਹੁੰਦੇ ਸੀ। ਨੀਲਕ ਜਿਹੜਾ ਹੈ ਨੀਲੇ ਰੰਗ ਦੇ ਕੱਪੜੇ ਦੇ ਉੱਤੇ ਗੂੜੇ ਰੰਗ, ਲਾਲ ਰੰਗ ਦੇ ਨਾਲ ਰੇਸ਼ਮ ਦੀ ਕਢਾਈ ਨਾਲ ਕੱਢੀ ਹੋਈ ਫੁਲਕਾਰੀ ਹੁੰਦੀ ਹੈ ਅਤੇ ਨੀਲਕ ਯਾਨੀ ਕਿ ਨੀਲੇ ਕਲਰ ਦੀ ਹੁੰਦੀ ਹੈ। ਨੀਲਕ ਫੁਲਕਾਰੀ ਦਾ ਰੰਗ ਤਿਆਰ ਕਰਨ ਦੀ ਵਿਧੀ ਵੀ ਬੜੀ ਦਿਲਚਸਪ ਹੈ। ਗੂੜੇ ਨੀਲ ਨੂੰ ਸਿਆਪੀ ਮਾਫਕ ਬਣਾਉਣ ਦੇ ਲਈ ਕੁਝ ਲੋਹਾ ਮਿਲਾ ਕੇ ਇਹ ਰੰਗ ਤਿਆਰ ਕੀਤਾ ਜਾਂਦਾ ਹੈ। ਘੂੰਘਟ ਬਾਗ ਜਿਹੜਾ ਹੈ ਰਾਵਲਪਿੰਡੀ ਦੇ ਇਲਾਕੇ 'ਚ ਬਹੁਤ ਜ਼ਿਆਦਾ ਪ੍ਰਚਲਿਤ ਰਿਹਾ, ਹੁਣ ਵੀ ਉੱਧਰ ਹੀ ਜ਼ਿਆਦਾ ਪ੍ਰਚਲਿਤ ਹੈ ਅਤੇ ਇਸ ਦੇ ਸਿਰ ਉੱਤੇ ਤਿਕੋਣੀ ਸ਼ਕਲ ਦੇ ਵਿੱਚ ਕਢਾਈ ਕੱਢੀ ਜਾਂਦੀ ਹੈ। ਜਿੱਥੇ ਆਪਾਂ ਸਿਰ ਦੇ ਉੱਤੇ ਜਿਹੜੇ ਜਿਹੜਾ ਪੋਰਸ਼ਨ ਆਉਂਦਾ, ਉੱਥੇ ਤਿਕੋਣੀ ਟਾਈਪ ਦੇ ਵਿੱਚ ਜਿਹੜਾ ਹੈਗਾ ਇੱਦਾਂ ਕਢਾਈ ਕੱਢੀ ਜਾਂਦੀ ਹੈ ਅਤੇ ਸਿਰ ਦੇ ਉੱਤੇ ਆਉਂਦਾ, ਤਾਂ ਕਰਕੇ ਇਸ ਨੂੰ ਘੂੰਘਟ ਕਿਹਾ ਜਾਂਦਾ। ਇਸ ਦੇ ਤਿਕੋਣ ਦੇ ਆਧਾਰ 'ਤੇ ਮੱਥੇ ਦੇ ਉੱਤੇ ਪੂਰੀ ਗੋਲਾਈ ਦੇ ਵਿੱਚ ਸਿਖਰ ਗਰਦਨ ਦੇ ਪਿਛਲੇ ਪਾਸੇ ਤੱਕ ਇਹ ਕਢਾਈ ਕੱਢੀ ਜਾਂਦੀ ਹੈ ਅਤੇ ਆਲੇ ਦੁਆਲੇ ਜਿਹੜੇ ਨੇ ਬੂਟੇ ਕੱਢੇ ਜਾਂਦੇ ਨੇ। ਦੋ ਤਿਕੋਣੇ ਬੂਟੇ ਕੱਢੇ ਜਾਂਦੇ, ਸਜਾਵਟ ਲਈ ਕਿਨਾਰੇ 'ਤੇ ਗੋਟਾ ਵੀ ਲਗਾ ਦਿੱਤਾ ਜਾਂਦਾ। ਤਾਂ ਮੇਨਲੀ ਜਿਹੜਾ ਹੈ ਕਿਉਂਕਿ ਘੂੰਘਟ ਕੱਢਦੀਆਂ ਸੀ ਪਹਿਲਾਂ, ਤਾਂ ਘੂੰਘਟ ਇਸ ਨੂੰ ਕਿਹਾ ਜਾਂਦਾ ਕਿਉਂਕਿ ਇਹ ਸਿਰ ਅਤੇ ਗਰਦਨ ਦੇ ਉੱਤੇ ਹੀ ਜਿਹੜੀ ਹੈ ਜ਼ਿਆਦਾ ਫੁੱਲ ਕਢਾਈ ਇਹਦੇ ਵਿੱਚ ਕੀਤੀ ਜਾਂਦੀ ਹੈ। ਛਮਾਸ ਜਿਹੜਾ ਹੈ ਫੁਲਕਾਰੀ, ਇਹ ਫੁਲਕਾਰੀ ਪੰਜਾਬ ਦੇ ਦੱਖਣ ਭਾਗ ਦੇ ਵਿੱਚ ਰੋਹਤਕ, ਗੁੜਗਾਂਵ, ਹਿਸਾਰ, ਦਿੱਲੀ 'ਚ ਪ੍ਰਚਲਿਤ ਰਹੀ ਹੈ। ਇਸ ਵਿੱਚ ਸ਼ੀਸ਼ੇ, ਛੋਟੇ ਛੋਟੇ ਪੀਲੇ ਸਲੇਟੀ ਟੁਕੜੇ ਨੀਲੇ ਧਾਗੇ ਦੇ ਨਾਲ, ਲਾਲ ਧਾਗੇ ਦੇ ਨਾਲ ਸਲੇਟੀ ਕੱਪੜੇ ਦੇ ਉੱਤੇ ਜਿਹੜੇ ਜੜ ਦਿੱਤੇ ਜਾਂਦੇ ਆ ਅਤੇ ਇਸ ਦਾ ਭਾਰ ਕਾਫੀ ਹੋ ਜਾਂਦਾ ਹੈ। ਛਮਾਸ ਦੇ ਵਿੱਚ ਸ਼ੀਸ਼ਿਆਂ ਦੇ ਨਾਲ ਜਿਹੜਾ ਹੈ ਫੁਲਕਾਰੀ ਦਾ ਭਾਰ ਜਿਹੜਾ ਹੈ ਵਧਾ ਦਿੱਤਾ ਜਾਂਦਾ। ਫੁਲਕਾਰੀ ਦੀ ਕਢਾਈ ਅਤੇ ਸਜਾਵਟ ਦਾ ਕੰਮ ਵੱਖ ਵੱਖ ਇਲਾਕਿਆਂ ਵਿੱਚ ਵੱਖ ਵੱਖ ਤਰ੍ਹਾਂ ਨਾਲ ਰਹਿੰਦਾ ਹੈ ਅਤੇ ਦੱਖਣ ਅਤੇ ਦੱਖਣ ਪੱਛਮੀ ਪੰਜਾਬ ਦੇ ਵਿੱਚ ਫੁਲਕਾਰੀਆਂ ਦੇ ਉੱਤੇ ਕੱਢੀਆਂ ਬੂਟੀਆਂ ਦੇ ਤੋਪੇ ਅਲੱਗ-ਅਲੱਗ ਹੁੰਦੇ ਨੇ, ਠੀਕ ਹੈ। ਜਿੱਦਾਂ ਜਿੱਦਾਂ ਜਿਹੜੇ ਸੀਗੇ ਲੋਕ ਆਪਣੇ ਅਕੋਰਡਿੰਗ ਕਲਾਕਾਰੀ ਦਿਖਾਉਂਦੇ ਸੀਗੇ, ਤਾਂ ਉਹਦੇ ਅਕੋਰਡਿੰਗ ਫੁਲਕਾਰੀਆਂ ਦੀ ਵੀ ਕਿਸਮਾਂ ਜਿਹੜੀਆਂ ਸੀ ਬਹੁਤ ਜ਼ਿਆਦਾ ਹੋ ਗਈਆਂ ਸੀ। ਚੋਪ ਵਾਂਗ ਇਸਦੇ ਪੱਲੇ ਵੀ ਕੱਢੇ ਜਾਂਦੇ ਨੇ ਅਤੇ ਪਸ਼ੂ ਪੰਛੀਆਂ ਦੀਆਂ ਵੀ ਮੂਰਤੀਆਂ ਇਹਦੇ ਵਿੱਚ ਬਣਾ ਦਿੱਤੀਆਂ ਜਾਂਦੀਆਂ, ਮੂਰਤੀਆਂ ਕੱਢੀਆਂ ਜਾਂਦੀਆਂ ਮਤਲਬ ਤਰੋਪਿਆਂ ਦੇ ਨਾਲ। ਪੱਛਮੀ ਅਤੇ ਪੂਰਬੀ ਪੰਜਾਬ ਦੀ ਫੁਲਕਾਰੀ ਅਤੇ ਬਾਗ ਦੇ ਪੁੱਠੇ ਪਾਸੇ ਵੱਲ ਮੱਧਮ ਜਿਹੀਆਂ ਨੁਕਤੇਦਾਰ ਲਕੀਰਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੁੰਦਾ। ਦੱਖਣ ਅਤੇ ਦੱਖਣੀ ਪੰਜ ਪੱਛਮੀ ਪੰਜਾਬ ਦੇ ਵਿੱਚ ਰੇਸ਼ਮ ਦੀ ਥਾਂ 'ਤੇ ਜ਼ਿਆਦਾਤਰ ਘਰ ਦਾ ਕੱਤਿਆ ਹੋਇਆ ਸੂਤ ਦਾ ਧਾਗਾ ਵੀ ਵਰਤਿਆ ਜਾਂਦਾ। ਕਿਤੇ ਕਿਤੇ ਫੁਲਕਾਰੀ ਵਿੱਚ ਗਹਿਣਿਆਂ ਦੇ ਚਿੱਤਰ ਵੀ ਕੱਢੇ ਜਾਂਦੇ ਹਨ।
ਪੰਜਾਬ ਵਿੱਚ ਸਰੀਰਕ ਤੌਰ 'ਤੇ ਸੋਹਣੀ ਔਰਤ ਦੀ ਥਾਂ 'ਤੇ ਸੁਹੁਨਰੀ ਔਰਤ ਦੀ ਕਦਰ ਵਧੇਰੇ ਪੈਂਦੀ ਹੈ। ਤਾਂ ਹੁਣ ਆਪਾਂ ਪੰਜਾਬ 'ਚ ਦੇਖਦੇ ਹਾਂ ਕਿ ਸੋਹਣੀਆਂ ਦੀ ਕਦਰ ਇੰਨੀ ਜ਼ਿਆਦਾ ਨਹੀਂ ਹੁੰਦੀ ਜਿੰਨੀ ਕਿ ਸੁਹੁਨਰੀ, ਯਾਨੀ ਕਿ ਜਿਹੜੇ ਜਿਹਨੂੰ ਕਲਾਵਾਂ ਜ਼ਿਆਦਾ ਆਉਂਦੀਆਂ ਨੇ ਪੰਜਾਬ 'ਚ, ਉਹੀ ਜਿਹੜੀ ਲੇਡੀ ਹੈਗੀ ਆ, ਉਸ ਦੀ ਕਦਰ ਜਿਹੜੀ ਹੈ, ਰਿਸਪੈਕਟ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਵੀ ਖਾਣਾ ਬਣਾਉਣਾ ਆਉਂਦਾ ਹੋਵੇ ਉਸਨੂੰ, ਬੁਣਨਾ ਕੱਤਣਾ ਆਉਂਦਾ ਹੋਵੇ, ਪਹਿਲਾਂ ਇਹ ਚੀਜ਼ ਦੇਖੀ ਜਾਂਦੀ ਸੀ। ਇੱਥੇ ਕਿਰਤ ਕਰਨ ਵਾਲਿਆਂ ਦਾ ਇੱਥੇ ਕਿਰਤ ਕਰਨ ਦਾ ਹੀ ਉਪਦੇਸ਼ ਦਿੱਤਾ ਜਾਂਦਾ ਹੈ। ਇਸੇ ਵਿਚਾਰਧਾਰਾ ਦੇ ਵਿੱਚੋਂ ਹੀ ਪੰਜਾਬ ਦੀ ਲੋਕਧਾਰਾ ਦਾ ਵਿਕਾਸ ਹੋਇਆ, ਲੋਕ ਕਲਾ ਦਾ ਵਿਕਾਸ ਹੋਇਆ, ਸੋਰੀ। ਇਸ ਦੀ ਮੌਲਿਕਤਾ, ਵਿਲੱਖਣਤਾ ਅਤੇ ਸਾਰਥਕਤਾ ਇਸੇ ਗੱਲ ਤੋਂ ਪਛਾਣੀ ਜਾਂਦੀ ਹੈ ਕਿ ਇਸ ਵਿੱਚ ਕੇਵਲ ਸੁਹਜ ਪੱਖ ਹੀ ਮਹੱਤਵਪੂਰਨ ਨਹੀਂ, ਸਗੋਂ ਇਸ ਦਾ ਕਲਾ ਪੱਖ ਵੀ ਜਿਹੜਾ ਹੈ ਉਪਯੋਗੀ ਹੁੰਦਾ। ਇਸ ਤਰ੍ਹਾਂ ਇਸ ਨਿਬੰਧ ਦੇ ਵਿੱਚ ਨਿਬੰਧਕਾਰ ਨੇ ਪੰਜਾਬ ਦੀ ਲੋਕ ਕਲਾ ਦੇ ਭਿੰਨ ਭਿੰਨ ਪੱਖਾਂ ਦੀ ਜਾਣਕਾਰੀ ਸਾਨੂੰ ਦਿੱਤੀ ਹੈ, ਖਾਸ ਕਰਕੇ ਫੁਲਕਾਰੀ ਦੀ ਕਲਾ ਬਾਰੇ ਬਹੁਪੱਖੀ ਜਾਣਕਾਰੀ ਜਿਹੜੀ ਹੈ ਦਿੱਤੀ ਹੈ। ਤੇ ਸ਼ਾਰਟ ਕੁਐਸਚਨ, ਬਾਗ ਕੀ ਹੁੰਦਾ ਹੈ ਨਾ, ਫੁਲਕਾਰੀ ਵਗੈਰਾ, ਇਹ ਸਾਰੇ ਕੁਐਸਚਨ ਆ ਸਕਦੇ ਨੇ। ਬਹੁਤ ਇੰਪੋਰਟੈਂਟ ਵੀਡੀਓ ਨੇ। ਨੈਕਸਟ ਲੈਕਚਰ 'ਚ ਮਿਲਦੇ ਹਾਂ ਮਿਲਦੇ ਹਾਂ Thank you so much.